ਸਮਰਾਲਾ ਦੀ ਇੱਕ ਬਜ਼ੁਰਗ ਔਰਤ ਕਟਾਣੀ ਤੋਂ ਆਪਣੇ ਗਵਾਂਡਰ ਨਾਮ ਦਵਾਈ ਲੈ ਕੇ ਸਮਰਾਲੇ ਵੱਲ ਆ ਰਹੀ ਸੀ ਤਾਂ ਕੁਲਾਲ ਟੋਲ ਪਲਾਜ਼ਾ ਨੇੜੇ ਚైనਾ ਡੋਰ ਪੈਰਾ ਵਿੱਚ ਲੱਟ ਗਈ ਜਿਸ ਨਾਲ ਬਜ਼ੁਰਗ ਔਰਤ ਦੇ ਦੋਨਾਂ ਪੈਰਾਂ ਵਿੱਚ ਪਾਏ ਹੋਏ ਬੂਟਾ ਨੂੰ ચીਰਦੀ ਹੋਈ ਚైనਾ ਡੋਰ ਨੇ ਪੈਰਾਂ ਨੂੰ ਵੀ ਵੜ ਦਿੱਤਾ ਬਜ਼ੁਰਗ ਔਰਤ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਚ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਦੱਸਿਆ ਕਿ ਬਜ਼ੁਰਗ ਔਰਤ ਦੇ ਇੱਕ ਪੈਰ ਵਿੱਚ ਗੰਭੀਰ ਕੱਟ ਲੱਗਿਆ ਹੋਇਆ ਹੈ ਡੋਰ ਨੇ ਪੈਰ ਦੀ ਆਰਟਰੀ ਵਿਵਰਧਤੀ ਜਿਸ ਨਾਲ ਲਗਾਤਾਰ ਖੂਨ ਨਿਕਲਦਾ ਰਿਹਾ ਖੂਨ ਨੂੰ ਰੋਕਣ ਲਈ 8 ਟਾਂਕੇ ਲਗਾਣੇ ਪਏ ਇਸ ਦੀ ਸੂਚਨਾ ਤੁਰੰਤ ਐਸਐਚਓ ਸਮਰਾਲਾ ਰਾਓ ਰਵਿੰਦਰ ਸਿੰਘ ਨੂੰ ਦਿੱਤੀ ਗਈ ਕੀ ਮੈਨੂੰ ਤੁਹਾਡਾ ਚਰਨੀ ਸਿੰਘ ਤੇ ਤੁਹਾਡੇ ਕੀ ਲੱਗਦੇ ਨੇ ਸਾਡੇ ਕਮਾਂਡੀ ਨੇ ਹੋਇਆ ਕੀ ਹੋਣਾ ਲੋ ਹੋਇਆ ਰਸਤੇ ਤੇ ਆ ਰਹਾ ਸੀ ਵੈਲ ਕੈਸਲੇ ਕੋਲ ਜਿਹੜੀ ਜੋ ਡੋੜਾ ਹੈ ਉਹ ਇਨਰ ਪੈਰਾਕਲੈਪਟਿਕ ਅੱਛਾ ਜੀ ਪੈਰਪਨ ਕਰਕੇ ਉਹਨੇ ਕਾਫੀ ਮਤਲਬ ਉਸਾਰ ਪਿਆ ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ ਕਟਾਣੀ ਤੋਂ ਸਮਰਾਲੇ ਨੂੰ ਆ ਰਹੇ ਸੀਗੇ ਤੇ ਰਹਿੰਦੇ ਕਿੱਥੇ ਨੇ ਰਹਿੰਦੇ ਸਮਰਾਲੇ ਜਾਂ ਦਰਸ਼ਨਾਗਰ ਤੇ ਕਿੰਨੀ ਕੁ ਉਮਰ ਹੈ ਇਹਨਾਂ ਦੀ ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਹੈ ਕਿ ਕਿੱਥੇ ਲੱਗੀ ਤੇ ਡੋਰ ਕਿੱਥੇ ਵੱਡਾ ਡੋਰ ਨੇ ਡੋਰ ਨੇ ਪੈਰ ਪੈਰਾਂ ਦੇ ਦੋਹਾਂ ਪੈਰਾਂ ਤੇ ਤੇ ਨਾਲ ਕੌਣ ਸੀ ਉਸ ਨਾਲ ਸਾਡੇ ਮੇਰੀ ਮਾ ਨੋ ਰਣੀ ਸੀ ਕਿ ਚੀਤੇ ਸੀਗੇ ਉਹ ਆਪਣੇ ਐਕਟਵਾ ਤੇ ਹੁਣ ਹਸਪਤਲ ਲੈ ਕੇ ਆਏ ਹਾਂ ਪੁਲਿਸ ਨੂੰ ਤਲਾਸ਼ ਕੀ ਨਹੀਂ ਕੋਈ ਇਰਾਦੇ ਨਹੀਂ ਸੀ ਹਾਲੇ ਡੋਰ ਕਿਹੜੀ ਸੀ ਡੋਰ ਤਾਂ ਚਾਈਨਾ ਡੋਰ ਸੀ ਹਾਂ ਕਾਸ਼ ਕੇ ਡੋਰ ਸੀ ਰਿਕਵਲ ਕੋਰਾ ਮੇਰੇ ਨਾਲ ਸਾਡੇ ਗਵਾਂਢ ਤੋਂ ਆਂਟੀ ਜੀ ਮਾਤਾ ਚਰਨਜੀਤ कौर ਜੀ ਉਮਰ 50 ਸਾਲ ਸੀਗੇ ਅਸੀਂ ਰਸਤੇ ਵਿੱਚ ਦਵਾਈ ਲੈਣਦੇ ਆਉਂਦੇ ਸੀ ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ ਕਿਰਪਾ ਕਰਕੇ ਬੇਨਤੀ ਆ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਸ਼ਕਤੀ ਨੂੰ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਥੈਂਕ ਯੂ ਮੇਰਾ ਨਾਮ ਜੀ ਡਾਕਟਰ ਹਿਤੇਸ਼ ਡਾਕਟਰ ਜੀ ਦਾ ਪੇਸ਼ੈਂਟ ਆਇਆ ਜੀ ਉਹ ਪੇਸ਼ੈਂਟ ਹਾਂਜੀ ਹਾਂਜੀ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ ਚਰਨਜੀਤ ਕੌਰ ਨਾ 40 ਸਾਲ ਦੀ ਫੀਮੇਲ ਹੈ ਜੀ ਤੇ ਦਰਸ਼ਨ ਨਗਰ ਤੋਂ ਸਮਰਾਲਾ ਤੋਂ ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਤੇ ਕਾਫੀ ਖੂਨ ਵੀ ਨਿਕਲਿਆ ਹੈਗਾ ਤੇ ਅਸੀਂ ਜਬਸ ਥੋੜੀ ਦਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਆਟੇ ਆ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ ਤਾਂ ਹੁਣ ਜਸਟ ਇਹ ਹੈ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ ਰਿਕਵੈਸਟ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕਰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ ਉਹ ਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤ ਅਗਲੀ ਆਨਰ ਟਾਈਮ ਤੇ ਨਾ ਹੋਵੇ। ਕੋਈ ਕੁਛ ਪਤਾ ਲੱਗਿਆ ਕਿੱਥੇ ਹੋਇਆ ਉਹਨਾਂ ਨੂੰ? ਇਹ ਸਕੂਟਰੀ ਤੇ ਜਾ ਰਹੇ ਸੀ ਜੀ। ਉੱਥੇ ਕਿਤੇ ਹੋਇਆ ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ ਪਰ ਸਕੂਟਰੀ ਤੇ ਜਾ ਰਹੇ ਸੀ ਉੱਥੇ ਪੈਰ ਦੇ ਨਹੀਂ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਇਓ ਹੋਏ ਸੀ ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗਾ ਕਿੱਥੇ ਐਗਜ਼ੈਕਟਲੀ। ਚੈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਪ੍ਰਬੰਧ ਪੁੱਛਿਆ ਜਾਂਦਾ ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚੈਨਾ ਡੋਰ ਬਿਲਕੁਲ ਨਹੀਂ ਵੇਚਣੀ ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਇਹ ਲੋਕ ਕੋਈ ਟੈਕਨਲਰ ਆਉਂਦੇ ਪਰ ਉਹਨਾਂ ਦੀ ਨਿਗਰਖੋਣ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਰਖ ਰੱਖੀ ਜਾ ਰਹੀ ਹੈ ਸਾਡੇ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ ਪਰ ਜਿਹੜਾ ਨਾ ਆਇਆ ਹਸਪੀਟਲ ਦੇ ਵਿੱਚ ਕੋ ਬਜ਼ੁਰਗ ਲੇੜੀ ਇਦੇ ਦੋਨੇ ਪੈਰਾਂ ਦੇ ਉੱਪਰ ਡੋਰ ਫੇਰ ਲਈ ਹੈ ਇੱਕ ਡੋਰ ਦੇ ਉੱਪਰ ਆ ਤਾਂ ਉਹ ਡੁੰਗੀ ਫੇਰੀ ਹੈ ਜਿਸ ਨਾਲ ਉਹ ਆਰਟਰੀ ਤੱਕ ਵੱਢੀ ਗਈ ਹੈ ਉਹ ਕੋਲਾਲ ਕੋਲ ਬਲਾ ਨੂੰ ਪਰਲੇ ਪਾਸੇ ਘਟਣਾ ਉਹ ਵੀ ਚਾਈਨਾ ਡੋਰ ਹੈ ਜੀ ਜਨਾ ਉਹ ਠੰਡੇ ਇਲਾਕੇ ਦੀ ਨਹੀਂ ਹੈ ਪਰ ਜੋ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਤੇ ਦੀ ਹੈ ਵੈਸੇ ਸਾਡੇ ਇਲਾਕੇ ਦੀ ਡੋਰ ਚਾਈਨਾ ਡੋਰ ਨਹੀਂ ਵਿਕਦੀ ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚਾਰਾ ਡੋਰ ਤੋਂ ਬਾਹਰਲੇ ਇਲਾਕੇ ਰੁਕ ਲੈਂਦੀ ਹੋਵੇ ਜੇ ਸਮਰਾਲਾ ਸ਼ਹਿਰ ਦੇ ਇਲਾਕੇ ਵਿੱਚੋਂ ਜੇ ਦੋ ਫੜੀ ਜਾਂਦੀ ਹੈ ਕੀ ਕਰਵਾਈ ਜੀ ਸਖਤ ਐਕਸ਼ਨ ਲਿਆ ਜਾਊਗਾ ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ ਮੇਰੇ ਬੱਚੇ ਕੋਠੇ ਜਨਾਬ ਕੱਲ ਉਹੜਾ ਵੀ ਫੜੇਗਾ ਬੱਚੇ ਜੇ ਬੱਚੇ ਵੀ ਫੜੇਗਾ ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ